ਛੂਆ ਛੂਤ ਨਾ ਕਰਨ, ਕਿਸੇ ਦੀ ਬੇਟੀ ਵੱਲ ਗੰਦੀ ਨਿਗਾਹ ਨਾ ਪਾਣ, ਕਿਸੇ ਨਾਲ ਜ਼ਿਨਾ ਦਾ ਇਰਾਦਾ ਨਾ ਰੱਖਣ, ਕਿਸੇ ਨਾਲ ਠੱਗੀ ਨਾ ਮਾਰਨ, ਕਿਸੇ ਨਾਲ ਚੋਰੀ ਨਾ ਕਰਨ, ਪਿੱਠ ਪਿੱਛੇ ਕਿਸੇ ਦੀਆਂ ਚੁਗਲੀਆਂ ਨਾ ਕਰਨ, ਬੇਈਮਾਨੀ ਨਾ ਕਰੇ। ਨਮਾਜ਼ੀ ਉਹਨੂੰ ਹੀ ਕਹਿੰਦੇ ਅਸੀਂ। ਤੇ ਨਮਾਜ਼ੀ ਲਈ ਸ਼ਰਤਾਂ ਵੀ ਲਾ ਦਿੱਤੀਆਂ ਕਿ ਨਮਾਜ਼ੀ ਮੁੱਤਕੀ ਹੋਣਾ ਚਾਹੀਦਾ। ਕੁਰਾਨ ਪਾਕ 'ਚ ਸ਼ਰਤ ਲਾਈ ਕਿ ਨਮਾਜ਼ੀ ਮੁੱਤਕੀ ਹੁੰਦਾ ਹੈ। ਮੁੱਤਕੀ ਕਹਿੰਦੇ ਚੰਗੇ ਬੰਦੇ। ਤੇ ਚੰਗਾ ਕੌਣ? ਜਿਹਨੂੰ ਗਲੀ ਵਾਲੇ ਕਹਿੰਦੇ ਹੋਣ ਚੰਗਾ? ਨਹੀਂ, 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 ਨਹੀਂ। ਜਿਹਨੂੰ ਉਹਦੀ ਮਾਂ ਔਰ ਪਿਓ ਕਹਿੰਦੇ, ਉਹਨੂੰ ਮਾਂ ਪਿਓ ਕਹੀ ਜਾਂਦੇ ਸ਼ੈਤਾਨ ਹੈ, ਮਸਜਿਦ ਵਾਲੇ ਕਹੀ ਜਾਂਦੇ ਬੰਦਾ ਵਧੀਆ ਹੈ, ਇਹਦਾ ਮਤਲਬ ਸ਼ੈਤਾਨ ਹੀ ਹੈ, ਵਧੀਆ ਨਹੀਂ। ਸਾਡੇ ਅਮੀਰੁਲ ਮੋਮਿਨੀਨ, ਮੁਸਲਮਾਨਾਂ ਦੇ ਦੂਸਰੇ ਬਾਦਸ਼ਾਹ ਹਜ਼ਰਤ ਉਮਰ ਬਿਨ ਖੱਤਾਬ ਰਜ਼ੀ ਅੱਲਾਹੁ ਤਾਲਾ ਅਨਹੁ ਮਸਜਿਦ 'ਚ ਬੈਠੇ ਸੀ। ਇੱਕ ਬਹੁਤ ਵਧੀਆ ਬੰਦਾ, ਸਿਰ ਤੇ ਵਧੀਆ ਦਸਤਾਰ ਬਣਾਈ, ਮੁਸਲਮਾਨਾਂ ਵਾਂਗੂੰ ਦਾੜ੍ਹੀ ਰੱਖੀ ਹੋਈ, ਚਿੱਟੇ ਕੱਪੜੇ ਪਾਏ ਹੋਏ, ਉਹ ਆ ਕੇ ਨਮਾਜ਼ ਪੜ੍ਹਨ ਲੱਗ ਪਿਆ ਤੇ ਹਜ਼ਰਤ ਜੀ ਦੇ ਕੋਲ ਜਿਹੜਾ ਬੰਦਾ ਬੈਠਾ ਸੀ, ਉਹਨੇ ਕਿਹਾ ਕਿ ਯਾ ਅਮੀਰੁਲ ਮੋਮਿਨੀਨ, ਇਹ ਜਿਹੜੇ ਬੰਦੇ ਨੂੰ ਤੁਸੀਂ ਦੇਖਦੇ ਪਏ ਹੋ, ਇਹ ਤਾਂ ਬਹੁਤ ਹੀ ਚੰਗਾ ਹੈ, ਬਹੁਤ ਨਿਮਾਣਾ, ਬਹੁਤ ਦੀਨਦਾਰ। ਫਰਮਾਇਆ, ਉਹ ਕਿੱਦਾਂ? ਫਰਮਾਇਆ, ਮੈਂ ਰੋਜ਼ ਦੇਖਦਾ, ਇਹ ਸਵੇਰੇ ਆਂਦਾ ਹੈ 4 ਵਜੇ ਨੇਰੇ ਮੂੰਹ, ਫਿਰ ਤਪਦੀ ਦੁਪਹਿਰ 'ਚ ਜਦੋਂ ਲੋਕੀ ਘਰਾਂ 'ਚ ਧੁੱਪ ਤੋਂ ਬਚਦੇ, ਉਦੋਂ ਵੀ ਆਂਦਾ ਹੈ ਨਮਾਜ਼ 'ਚ। ਫਿਰ ਸ਼ਾਮ ਵੇਲੇ ਜਦੋਂ ਬਾਜ਼ਾਰ ਗਰਮ ਹੁੰਦਾ ਹੈ, ਦੁਕਾਨ ਛੱਡ ਕੇ ਆਂਦਾ ਹੈ। ਤੇ ਫਰਮਾਇਆ, ਅੱਛਾ, ਹੋਰ ਕੀ ਜਾਣਦਾ ਇਹਦੇ ਬਾਰੇ? ਫਰਮਾਇਆ, ਬਸ ਮੈਂ ਤਾਂ ਇਹਨੂੰ ਪੰਜੋਂ ਟਾਈਮ ਮਸੀਤੇ ਦੇਖਦਾ। ਉਹਦੀ ਗਰਦਨ ਤੇ ਨਾ ਘਸੁੰਨ ਰੱਖਿਆ। ਫਰਮਾਇਆ, ਨਹੀਂ, ਤੂੰ ਝੂਠ ਬੋਲ ਰਿਹਾ ਹੈ। ਇਹਦੀ ਮਾਂ ਨੂੰ ਜਾ ਕੇ ਪੁੱਛ, ਇਹਦੇ ਬਾਪ ਨੂੰ ਜਾ ਕੇ ਪੁੱਛ, ਅਗਰ ਉਹ ਕਹਿਣ ਕਿ ਇਹ ਨਮਾਜ਼ੀ ਹੈ ਤੇ ਇਹ ਨਮਾਜ਼ੀ ਹੈ, ਅਗਰ ਉਹ ਕਹਿਣ ਇਹ ਠੱਗ ਹੈ ਤੇ ਇਹ ਠੱਗ ਹੈ। ਤੇ ਪਤਾ ਇਹ ਲੱਗਿਆ ਕਿ ਜਿਹੜੀ ਇਬਾਦਤ ਹੈ, ਉਹ ਆਦਤਾਂ ਨੂੰ ਅੱਛਾ ਬਣਾਉਣ ਦੇ ਲਈ ਕਾਇਮ ਕੀਤੀ। ਤੇ ਉਹ ਅੱਲਾਮਾ ਇਕਬਾਲ ਦਾ ਸ਼ੇਰ ਹੈ, "मस्जिद तो बना दी पल भर में ईमां की हरारत वालों ने, मस्जिद तो बना दी शब भर में ईमां की हरारत वालों ने, मन अपना पुराना पापी है, बरसों में नमाज़ी बन ना सके।" ਲਾਹੌਰ 'ਚ ਇੱਕ ਜਗ੍ਹਾ ਮਸਜਿਦ ਦਾ ਕੋਈ ਝਗੜਾ ਸੀ, ਉਹ ਰਾਤੋਂ ਰਾਤ ਬਣਾ ਲਈ ਉਹਨਾਂ ਨੇ, ਸਵੇਰੇ ਇੰਸਪੈਕਸ਼ਨ ਹੋਣੀ ਸੀ। ਅੰਗਰੇਜ਼ ਆਏ, ਉਹਨਾਂ ਨੇ ਕਿਹਾ, ਨਹੀਂ, ਇਹ ਤਾਂ ਮਸੀਤ ਹੀ ਹੈ। ਤੇ ਅੱਲਾਮਾ ਇਕਬਾਲ ਜ਼ਿੰਦਾ ਸੀ ਉਦੋਂ, ਉਹ ਕਹਿੰਦਾ ਵੀ ਮਸੀਤ ਤਾਂ ਰਾਤ ਰਾਤ 'ਚ ਬਣਾ ਲਈ ਇਹਨਾਂ ਨੇ, ਪਰ ਇਹ ਨਮਾਜ਼ੀ ਨਹੀਂ ਬਣ ਸਕੇ ਇੱਕ ਰਾਤ ਦੇ ਵਿੱਚ। ਤੇ ਹੁਣ ਕੋਸ਼ਿਸ਼ ਆਪਾਂ ਇਹ ਕਰਨੀ ਹੈ ਕਿ ਆਪਣੀ ਨਮਾਜ਼ ਦੇ ਜ਼ਰੀਏ, ਮੇਰੇ ਵਾਲਿਦ ਸਾਹਿਬ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਰਹਿਮਤੁੱਲਾਹ ਅਲੈਹ, ਉਹਨਾਂ ਨੂੰ ਅਗਰ ਕੋਈ ਪੁੱਛਦਾ ਹੁੰਦਾ ਸੀ, ਅਸੀਂ ਵੀ ਕਹਿਣਾ ਕਿ ਅਗਰ ਨਮਾਜ਼ ਪੜ੍ਹਨ ਦੇ ਬਾਵਜੂਦ ਗੁਨਾਹ ਨਾ ਛੁੱਟਣ ਤੇ ਕੀ ਕਰੀਏ? ਫਰਮਾਂਦੇ ਸੀ, ਹੋਰ ਚੰਗੀ ਤਰ੍ਹਾਂ ਨਮਾਜ਼ ਪੜ੍ਹੋ।
ਕਿ ਜਦ ਤੱਕ ਇਹ ਨਮਾਜ਼ ਤੁਹਾਨੂੰ ਗੁਨਾਹਾਂ ਤੋਂ ਨਹੀਂ ਰੋਕੇ, ਤਦ ਤੱਕ ਅੱਛੀ ਤਰ੍ਹਾਂ ਤਵੱਜੋ ਦੇ ਨਾਲ। ਔਰ ਜਦ ਅਹਿਸਾਸ ਪੈਦਾ ਹੋ ਜਾਏ, ਦੁਨੀਆ 'ਚ ਉਹੀ ਲੋਕ ਕਾਮਯਾਬ ਹੈ ਜਿਨ੍ਹਾਂ ਨੂੰ ਅਹਿਸਾਸ ਹੈ ਦੂਸਰੇ ਦੇ ਦੁੱਖ ਦਾ, ਦਰਦ ਦਾ, ਤਕਲੀਫ ਦਾ। ਆਪਣਾ ਅਹਿਸਾਸ ਤਾਂ ਸਾਰਿਆਂ ਨੂੰ ਹੀ ਹੈ, ਸਾਰੇ ਕਹਿੰਦੇ ਮੇਰੇ ਨਾਲ ਐ ਹੋ ਗਿਆ, ਮੇਰੇ ਨਾਲ ਉਹ ਹੋ ਗਿਆ, ਮੈਂ ਤੇ ਮੈਂ ਮਾਰਤਾ ਜੀ, ਲੁੱਟ ਗਿਆ ਜੀ, ਠੱਗੀ ਮਾਰ ਲਈ। ਆਪਾਂ ਕਿਸੇ ਨਾਲ ਕੀ ਕੀਤਾ, ਇਹਦੀ ਕੋਈ ਗੱਲ ਨਹੀਂ ਕਰਦਾ। ਔਰ ਅਗਰ ਤੁਸੀਂ ਰਾਤ ਨੂੰ ਬਿਸਤਰ ਤੇ ਲੇਟ ਕੇ ਕਦੀ ਇਹ ਸੋਚੋਗੇ ਤੇ ਤੁਹਾਨੂੰ ਐਸੇ 20-25 ਲੋਕ ਮਿਲ ਜਾਣਗੇ ਜਿਹੜੀ ਤੁਹਾਡੀ ਸ਼ਕਲ ਦੇਖ ਕੇ ਜਿਨ੍ਹਾਂ ਦਾ ਬੀਪੀ ਲੋ ਹੋ ਜਾਂਦਾ ਹੈ ਕਿ ਓਏ ਹੋਏ, ਆ ਗਿਆ, ਮੇਰੀ ਬੇਇੱਜ਼ਤੀ ਕਰੂਗਾ। ਤੁਹਾਨੂੰ ਐਸੇ ਕੁਝ ਲੋਕ ਨਜ਼ਰ ਆ ਜਾਣਗੇ ਇਕੱਲੇ ਅਗਰ ਤੁਸੀਂ ਬਹਿ ਕੇ ਹਿਸਾਬ ਲਾਓਗੇ, ਜਿਨ੍ਹਾਂ ਦੇ ਨਾਲ ਜਿਹੜੇ ਤੁਹਾਡੇ ਤੇ ਯਕੀਨ ਕਰਦੇ ਔਰ ਤੁਸੀਂ ਉਹਨਾਂ ਦੀ ਰਗੜਾ ਫੇਰਿਆ ਹੋਇਆ ਹੈ। ਅਗਰ ਤੁਸੀਂ ਆਰਾਮ ਨਾਲ ਤਲਾਸ਼ ਕਰੋਗੇ ਤੇ ਕੁਝ ਐਸੀਆਂ ਮਾਵਾਂ, ਭੈਣਾਂ, ਬੇਟੀਆਂ ਨਜ਼ਰ ਆ ਜਾਣਗੀਆਂ ਤੁਹਾਨੂੰ, ਜੋ ਤੁਹਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੀਆਂ, ਤੁਸੀਂ ਉਹਨਾਂ ਨੂੰ ਗੰਦਗੀ ਦੀ ਨਿਗਾਹ ਨਾਲ ਦੇਖਦੇ ਹੋ। ਇਸ ਲਈ ਜਦ ਤੱਕ ਆਪਣੇ ਅੰਦਰ ਨੂੰ ਦੇਖਾਂਗੇ ਨਹੀਂ, ਤਦ ਤੱਕ ਨਮਾਜ਼ ਜਿਹੜੀ ਹੈ ਉਹ ਆਪਣੀ ਕਬੂਲੀਅਤ ਤੱਕ ਨਹੀਂ ਪਹੁੰਚੇਗੀ। ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਨਮਾਜ਼ ਬੜੀ ਅੱਛੀ ਤਰ੍ਹਾਂ ਪੜ੍ਹੀਏ। ਔਰ ਨਮਾਜ਼ ਦੇ ਬਾਰੇ ਅੱਲਾਹ ਤਾਲਾ ਨੇ ਫਰਮਾਇਆ, أرأيت الذي يكذب بالدين فذلك الذي يدع اليتيم ولا يحض على طعام المسكين فويل للمصلين۔ ਅੱਲਾਹ ਫਰਮਾਂਦੇ ਕਿ ਉਹਨਾਂ ਨਮਾਜ਼ੀਆਂ ਦੀ ਨਮਾਜ਼ ਖਰਾਬ ਹੋ ਗਈ। ਯਾ ਅੱਲਾਹ, ਕਿਹਨਾਂ ਦੀ? ਫਰਮਾਇਆ, ਜਿਹੜੇ ਨਮਾਜ਼ ਤਾਂ ਪੜ੍ਹਦੇ, ਨਿਆਜ਼ ਨਹੀਂ ਦਿੰਦੇ। أرأيت الذي يكذب بالدين فذلك الذي يدع اليتيم। ਫਰਮਾਇਆ, ਨਮਾਜ਼ ਤਾਂ ਪੜ੍ਹਦੇ ਲੇਕਿਨ ਯਤੀਮ ਦੇ ਮੂੰਹ 'ਚ ਲੁਕਮਾ ਨਹੀਂ ਪਾਉਂਦੇ। ਨਮਾਜ਼ ਤਾਂ ਪੜ੍ਹਦੇ ਹੈ ਲੇਕਿਨ ਕਦੀ ਆਪਣੇ ਗਵਾਂਢੀ ਨੂੰ ਨਹੀਂ ਦੇਖਿਆ ਵੀ ਇਹ ਗਰੀਬ ਹੈ ਯਾਰ, ਮੈਂ ਚੁੱਪ ਕਰਕੇ ਰਾਤ ਨੂੰ ਜੇ ਦਾਣਿਆਂ ਦੀ ਬੋਰੀ ਇਹਦੇ ਦਰਵਾਜ਼ੇ ਤੇ ਰੱਖ ਆਵਾਂ, ਕੋਈ ਗੱਲ ਨਹੀਂ। ਨਮਾਜ਼ ਤਾਂ ਪੜ੍ਹਦੇ ਹੈ, ਕੋਈ ਭਾਈ, ਭੈਣ, ਯਾਰ, ਦੋਸਤ ਮੁਹਤਾਜ ਹੈ, ਕਦੀ ਕੋਈ ਪੈਸਿਆਂ ਦਾ ਲਿਫਾਫਾ ਭਰ ਕੇ ਉਹਦੇ ਘਰ 'ਚ ਨਹੀਂ ਸੁੱਟ ਕੇ ਆ ਗਏ। ਨਾ, ਅਸੀਂ ਜੇ ਦੇਣਾ ਵੀ ਚਾਹੁੰਦੇ ਤੇ ਦੁਨੀਆ ਨੂੰ ਦੱਸਣਾ ਚਾਹੁੰਦੇ। ਫਰਮਾਇਆ, ਇਹਨਾਂ ਨਮਾਜ਼ੀਆਂ ਦੀ ਨਮਾਜ਼, ਅੱਲਾਹ ਫਰਮਾਂਦੇ, فويل للمصلين, ਕਿ ਬਰਬਾਦ ਹੋ ਗਈ। ਤੁਸੀਂ ਤਰਜਮਾ ਪੜ੍ਹੀ ਹੋਏ ਤਾਂ ਬਹੁਤ ਆਮ ਸੀ ਆਇਤ ਸੁਣਾ ਰਿਹਾ ਤੁਹਾਨੂੰ, ਜਿਹੜੀ ਤੁਸੀਂ ਆਮ ਨਮਾਜ਼ਾਂ 'ਚ ਪੜ੍ਹਦੇ ਹੋ। ਫਰਮਾਇਆ, ਬਰਬਾਦ ਹੋ ਗਈ ਨਮਾਜ਼ ਇਹਨਾਂ ਦੀ, ਖਤਮ, ਕੋਈ ਫਾਇਦਾ ਨਹੀਂ ਹੋਇਆ। ਇਹ ਨਮਾਜ਼ ਪੜ੍ਹੀ ਤੇ ਨਿਆਜ਼ ਨਾ ਦਿੱਤੀ। ਬੁੱਲ੍ਹੇ ਸ਼ਾਹ ਨੇ ਕਿਹਾ ਨਾ, ਨਮਾਜ਼ ਪੜ੍ਹੀ ਤੇ ਨਿਆਜ਼ ਨਾ ਦਿੱਤੀ, ਤੇਰੀ ਕਿਸ ਕੰਮ ਪੜ੍ਹੀਆਂ ਨਮਾਜ਼ਾਂ। ਉਹ ਇਸ ਨਿਆਜ਼ ਦੀ ਗੱਲ ਕਰਦਾ ਕਿ ਜਿਹੜੇ ਤੁਹਾਡੇ ਆਸ-ਪਾਸ ਰਹਿਣ ਵਾਲੇ ਲੋਕ ਨੇ, ਗਰੀਬ ਨੇ, ਮੁਹਤਾਜ ਨੇ। ਹੁਣ ਉਹਨਾਂ ਦਾ ਧਰਮ, ਉਹਨਾਂ ਦੀ ਜ਼ਾਤ, ਉਹਨਾਂ ਦਾ ਰੰਗ, ਉਹਨਾਂ ਦੀ ਨਸਲ ਕੋਈ ਵੀ ਹੋਏ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਸ ਦੁਨੀਆ 'ਚ ਆਏ, ਇਸਲਾਮ ਕਾਇਨਾਤ ਦਾ ਸਭ ਤੋਂ ਬੜਾ ਮਜ਼ਹਬ ਅੱਜ ਇਸੀ ਲਈ, ਕਿਉਂਕਿ ਇਸਲਾਮ ਨੇ ਕਿਹਾ ਛੂਆ ਛੂਤ ਹਰਾਮ। ਹੁਣ ਜਦੋਂ ਨਮਾਜ਼ ਪੜ੍ਹਾਂਗੇ ਆਪਾਂ, ਜਿਹੜਾ ਅਮੀਰ ਹੈ, ਗਰੀਬ ਹੈ, ਉਹ ਇਹ ਨਹੀਂ, ਜਦੋਂ ਮੱਕੇ ਦੀ ਮਸਜਿਦ 'ਚ ਜਾਵਾਂਗੇ, ਹਰੇਕ ਮਸਜਿਦ 'ਚ, ਇੱਥੇ ਵੀ ਜੇ ਜੁਮੇ ਵਾਲੇ ਦਿਨ ਮੈਂ ਲੇਟ ਆਵਾਂ ਤੇ ਇੱਥੇ ਨਮਾਜ਼ ਸ਼ੁਰੂ ਹੋ ਜਾਏ ਤੇ ਕਿੱਥੇ ਜਗ੍ਹਾ ਦਓਗੇ?
ਜੇ ਜਮਾਤ ਖੜ੍ਹੀ ਹੋ ਗਈ, ਇੱਕ ਅੱਧੀ ਰਕਾਤ ਹੋ ਗਈ, ਫਿਰ ਮੈਨੂੰ ਕਿੱਥੇ ਜਗ੍ਹਾ ਮਿਲੂਗੀ ਜੀ? ਫਿਰ ਜਿੱਥੇ ਤੁਸੀਂ ਜੁੱਤੀਆਂ ਲਾਹ ਕੇ ਅੰਦਰ ਵੜੇ ਹੋ ਤੇ ਸ਼ਾਹੀ ਇਮਾਮ ਦਾ ਫਰਜ਼ ਬਣਦਾ ਵੀ ਉੱਥੇ ਹੀ ਨਮਾਜ਼ ਪੜ੍ਹੇ, ਕਿਉਂਕਿ ਮੁਹੰਮਦ ਰਸੂਲੁੱਲਾਹ ਦੀ ਮਸਜਿਦ ਹੈ, ਇੱਥੇ ਕਿਸੇ ਨੂੰ ਹਟਾਇਆ ਨਹੀਂ ਜਾ ਸਕਦਾ। ਨਮਾਜ਼ ਸਿਰਫ ਇਬਾਦਤ ਦਾ ਨਾਮ ਨਹੀਂ ਹੈ, ਨਮਾਜ਼ ਇੱਕ ਆਦਤਾਂ ਨੂੰ ਬਿਹਤਰੀਨ ਤਰੀਕੇ ਦੇ ਨਾਲ ਅੱਛਾ ਇਨਸਾਨ ਬਣਾਉਂਦਾ ਹੈ। ਔਰ ਅਗਰ ਨਮਾਜ਼ ਤੁਹਾਡੀ ਆਦਤਾਂ ਨਹੀਂ ਤਬਦੀਲ ਕਰ ਰਹੀ, ਫਿਰ ਤਾਂ ਬਸ ਕੱਲੀ ਬਾਂਗ ਦੇ ਰਹੇ ਹਾਂ ਪੰਜ ਟਾਈਮ ਤੇ ਫਰਜ਼ ਅਦਾ ਕਰਦੇ ਪਏ ਹਾਂ। ਫਿਰ ਇਸ ਭੁਲੇਖੇ ਦੇ ਵਿੱਚ ਆ ਵੀ ਸ਼ਾਇਦ ਰੱਬ ਸਾਡੇ ਤੋਂ ਰਾਜ਼ੀ ਹੋ ਰਿਹਾ। ਐਦਾਂ ਰੱਬ ਰਾਜ਼ੀ ਨਹੀਂ ਹੋ ਸਕਦਾ ਜਦ ਤੱਕ ਉਹਦੇ ਬੰਦਿਆਂ ਦੀ ਰਜ਼ਾ ਵੀ ਹਾਸਿਲ ਨਾ ਕੀਤੀ ਜਾ ਸਕੇ। ਤੇ ਇਸ ਲਈ ਹਮੇਸ਼ਾ ਇਸ ਗੱਲ ਨੂੰ ਜ਼ਿਹਨ ਨਸ਼ੀਨ ਰੱਖਣਾ ਕਿ ਮਨ ਨੂੰ ਨਿਮਾਣੇ ਰੱਖਣਾ ਹੈ। ਸ਼ੇਖ ਬਾਬਾ ਫਰੀਦੁੱਦੀਨ ਸਾਹਿਬ ਸ਼ਕਰਗੰਜ ਰਹਿਮਤੁੱਲਾਹ ਅਲੈਹ ਬਹੁਤ ਵੱਡੇ ਬਜ਼ੁਰਗ ਗੁਜ਼ਰੇ ਆ ਪੰਜਾਬ ਦੀ ਧਰਤੀ ਤੇ। ਪੰਜਾਬੀ ਮਾਂ ਬੋਲੀ ਦਾ ਉਹ ਪਹਿਲਾ ਕਵੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਨੂੰ ਸੁਸ਼ੋਭਿਤ ਕੀਤਾ ਗਿਆ ਹੈ। ਤੇ ਉਹ ਸਾਰਾ ਸਾਲ ਰੋਜ਼ੇ ਰੱਖਦੇ ਸੀ। ਆਪਾਂ ਤਾਂ ਰਮਜ਼ਾਨ 'ਚ ਰੱਖਦੇ ਨਾ, ਬਾਬਾ ਕਦੋਂ? ਸਾਰਾ ਸਾਰਾ ਸਾਲ। ਤੇ ਇੱਕ ਦਿਨ ਰੋਜ਼ਾ ਨਫਲੀ ਰੱਖਿਆ ਹੋਇਆ ਸੀ ਤੇ ਇੱਕ ਹਿੰਦੂ ਬੀਬੀ ਆ ਗਈ, ਉਹ ਕੁਝ ਬਣਾ ਕੇ ਲਿਆਈ, ਕਹਿੰਦੀ, "ਬਾਬਾ ਜੀ, ਜੇ ਤੁਸੀਂ ਕੁਝ ਖਾਓ ਤੇ ਮੈਂ ਫਿਰ ਘਰ ਜਾ ਕੇ ਬੱਚਿਆਂ ਨੂੰ ਵੀ ਖਿਲਾਵਾਂ।" ਤੇ ਬਾਬਾ ਜੀ ਨੇ ਇੱਕ ਪਕਵਾਨ ਚੱਕਿਆ, ਬਿਸਮਿੱਲਾ ਪੜ੍ਹ ਕੇ ਜਦੋਂ ਖਾਣ ਲੱਗੇ ਤੇ ਆਪਣੇ ਵਰਗੇ ਮੁਰੀਦ, ਤੁਹਾਨੂੰ ਪਤਾ ਹੀ ਹੈ, ਉਹ ਖੰਗੂਰੇ ਮਾਰਨ ਉਹਨੂੰ ਕਿ ਬਾਬਾ, ਤੂੰ ਰੋਜ਼ਾ ਟੁੱਟ ਜਾਣਾ ਤੇਰਾ। ਤੇ ਬਾਬੇ ਨੇ ਬਿਸਮਿੱਲਾ ਪੜ੍ਹ ਕੇ ਖਾ ਲਿਆ। ਉਹ ਔਰਤ ਖੁਸ਼ੀ ਖੁਸ਼ੀ ਚਲੀ ਗਈ। ਤੇ ਮੁਰੀਦਾਂ ਨੇ ਪਿੱਛੇ ਪੈ ਗਏ, "ਜਨਾਬ, ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਤੁਸੀਂ ਰੋਜ਼ਾ ਤੋੜਤਾ।" ਤੇ ਸ਼ੇਖ ਫਰੀਦ ਸ਼ਕਰਗੰਜ ਰਹਿਮਤੁੱਲਾਹ ਅਲੈਹ ਨੇ ਫਰਮਾਇਆ, ਮੈਨੂੰ ਵੀ ਪਤਾ ਹੈ ਕਿ ਮੈਂ ਰੋਜ਼ਾ ਨਫਲੀ ਰੱਖਿਆ ਹੋਇਆ ਹੈ, ਲੇਕਿਨ ਇਹ ਔਰਤ ਜਿਹੜੀ ਹੈ ਬੜੀ ਖੁਸ਼ੀ ਦੇ ਨਾਲ, ਜਜ਼ਬੇ ਨਾਲ ਆਈ, ਔਰ ਅਗਰ ਮੈਂ ਇਹਦਾ ਦਿਲ ਤੋੜ ਦਿੰਦਾ ਤੇ ਫਿਰ ਟੁੱਟਿਆ ਦਿਲ ਨਹੀਂ ਜੁੜਨਾ ਸੀ, ਤੇ ਟੁੱਟਿਆ ਰੋਜ਼ਾ ਤਾਂ ਕੱਲ੍ਹ ਨੂੰ ਦੁਬਾਰਾ ਰੱਖਿਆ ਜਾ ਸਕਦਾ। ਇਸ ਲਈ ਕਦੀ ਇਕੱਲੇ ਬਹਿ ਕੇ ਕੁਝ ਸਮਾਂ ਆਪਣੇ ਉੱਤੇ ਵੀ ਲਾਓ। ਆਪਾਂ ਬਹੁਤ ਤੇਜ਼ ਭੱਜਦੇ ਪਏ ਹਾਂ, ਆਪਾਂ ਸਾਰੇ ਹੀ ਬਹੁਤ ਤੇਜ਼ ਭੱਜਦੇ ਪਏ ਹਾਂ ਆਪਾਂ। ਕੁਝ ਸਮਾਂ ਕਦੀ ਮੋਬਾਈਲ ਤੋਂ ਬਗੈਰ ਆਪਣੇ ਉੱਤੇ ਵੀ ਲਾਓ, ਆਪਣੇ ਆਪ ਨੂੰ ਵੀ ਟਾਈਮ ਦਿਓ, ਆਪਣੇ ਆਪ ਨਾਲ ਵੀ ਮੁਹੱਬਤ ਕਰੋ। ਤੁਸੀਂ ਵੀ ਬਹੁਤ ਮੁਹੱਬਤ ਦੇ ਕਾਬਿਲ ਹੋ। ਇਹ ਨਹੀਂ ਕਿ ਬਾਕੀ ਦੁਨੀਆ, ਤੁਸੀਂ ਆਪ ਵੀ ਬੜੀ ਮੁਹੱਬਤ ਦੇ ਕਦਰਦਾਨ ਹੋ। ਤੇ ਆਪਣੇ ਆਪ ਨਾਲ ਵੀ ਪਿਆਰ ਕਰੋ, ਲੋਕਾਂ ਨਾਲ ਵੀ ਪਿਆਰ ਕਰੋ। ਅੱਲਾਹ ਤਾਲਾ ਤੋਂ ਦੁਆ ਹੈ ਕਿ ਇਹਨਾਂ ਗੱਲਾਂ ਤੇ ਮੈਨੂੰ ਤੇ ਤੁਹਾਨੂੰ ਅਮਲ ਦੀ ਤੌਫੀਕ ਅਤਾ ਫਰਮਾਏ। وآخر دعوانا أن الحمد لله رب العالمين।